ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ। ਉਪਰੰਤ ਸਜੇ ਦੀਵਾਨਾਂ ਵਿੱਚ ਪੰਥ ਪ੍ਰਸਿੱਧ ਕੀਰਤਨੀਏ ਢਾਡੀ ਕਥਾਵਾਚਕ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਦੇ ਤਹਿਤ ਹੀ ਗੁਰਦੁਆਰਾ ਸਾਹਿਬ ਨੂੰ ਰੰਗ ਬਰੰਗੇ ਫੁੱਲਾਂ ਨਾਲ ਸਜਾਇਆ ਗਿਆ। ਸੋ ਗੱਲਬਾਤ ਕਰਦਿਆਂ ਹੋਇਆਂ ਕਮੇਟੀ ਅਧਿਕਾਰੀਆਂ ਨੇ ਆਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਤੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪੰਦਰਾਂ ਨਵੰਬਰ ਨੂੰ ਹੋਣ ਵਾਲੇ ਸਮਾਗਮ ਵਿੱਚ ਹਾਜ਼ਰੀ ਭਰ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ ਜੀ ਦਾ ਸ਼ਹੀਦੀ ਦਿਹਾੜਾ ਮਿਤੀ ਪੰਦਰਾਂ ਨਵੰਬਰ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬੜੀ ਸ਼ਰਧਾ, ਸਤਿਕਾਰ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਕੱਲ੍ਹ ਮਿਤੀ ਤੇਰਾਂ ਨੂੰ ਉਹਨਾਂ ਦੇ ਆਰਾਮ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਹੋਏ ਸੀ ਅਤੇ ਪੰਦਰਾਂ ਤਰੀਕ ਨੂੰ ਕੱਲ੍ਹ ਸਵੇਰੇ ਅੱਠ ਵਜੇ ਭੋਗ ਪਾਏ ਜਾਣਗੇ। ਉਪਰੰਤ ਸਿੰਘ ਸਾਹਿਬ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਮੁੱਖ ਵਾਕ ਦੀ ਮੁੱਖ ਵਾਕ ਦੀ ਕਥਾ ਦੇ ਵਿਚਾਰ ਹੋਣਗੇ। ਉਸ ਤੋਂ ਬਾਅਦ ਦੀਵਾਨ ਹਾਲ ਵਿਖੇ ਜਿਹੜੀ ਨਵੀਂ ਸਟੇਜ ਤਿਆਰ ਕਰ ਰਹੇ ਹਾਂ, ਢਾਡੀ ਦਰਬਾਰ, ਕਵੀ ਦਰਬਾਰ ਵੀ ਹੋਏਗਾ ਅਤੇ ਸ਼ਾਮ ਨੂੰ ਇੱਕ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਭਾਈ ਹਰਜਿੰਦਰ ਸਿੰਘ ਜੀ ਧਾਮੀ, ਹੈੱਡ ਗ੍ਰੰਥੀ ਸਾਹਿਬ ਹਰਿਮੰਦਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ ਵੀ ਉਚੇਚੇ ਤੌਰ 'ਤੇ ਸ਼ਾਮਲ ਹੋ ਰਹੇ ਹਨ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਅਪੀਲ ਹੈ ਜੀ ਵੀ ਅੱਜ ਵੀ ਬਹੁਤ ਹੀ ਸੁੰਦਰ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ, ਤਕਰੀਬਨ ਹੋ ਹੀ ਗਈ ਹੈ ਅਤੇ ਰਹਿੰਦੀ ਸਜਾਵਟ ਅੱਜ ਸ਼ਾਮ ਤੱਕ ਹੋ ਜਾਵੇਗੀ। ਕੱਲ੍ਹ ਨੂੰ ਬਹੁਤ ਹੀ ਮਨਮੋਹ ਮਨਮੋਹਕ ਸੋਹਣੇ ਰੰਗ ਬਿਰੰਗੇ ਦੇਸ਼ਾਂ ਵਿਦੇਸ਼ਾਂ ਤੋਂ ਫੁੱਲ ਫੁੱਲਾਂ ਦੀ ਸੇਵਾ ਜਿਹੜੀ ਹੋਈ ਹੈ ਅਤੇ ਉਹ ਜ਼ਰੂਰ ਬਰ ਜ਼ਰੂਰ ਇਹ ਸ਼ਹੀਦੀ ਦਿਹਾੜੇ 'ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਪਾਵਨ ਸਥਾਨਾਂ ਸਮਰਪਿਤ ਹੋ ਕੇ ਮਨ ਧਨ ਅਤੇ ਧਨ ਨਾਲ ਸੇਵਾ ਕਰਨ।
ਤਕਰੀਬਨ ਤਕਰੀਬਨ ਤਿਆਰੀਆਂ ਹੋ ਗਈਆਂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦੇ ਆਪਣਾ ਸ਼ਹੀਦੀ ਦਿਹਾੜੇ ਦੀਆਂ, ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਸਭ ਤਿਆਰੀਆਂ ਹੋ ਚੁੱਕੀਆਂ, ਬਸ ਥੋੜ੍ਹਾ ਰਹਿ ਗਿਆ ਇਹ ਕੰਮ, ਬਸ ਉਹ ਵੀ ਹੋ ਚੁੱਕਾ ਵਾ, ਉਹ ਵੀ ਕੰਪਲੀਟ ਹੋ ਚੁੱਕਾ ਵਾ। ਵੱਖ ਵੱਖ ਜਗ੍ਹਾ ਤੇ ਅੰਦਰ ਬਾਹਰ ਸਾਰੇ ਸੱਜ ਗਏ ਹੋਏ ਨੇ ਦਰਬਾਰ, ਤੇ ਆਪਣਾ ਮੇਨ ਦਰਬਾਰ ਹੈ ਬਾਹਰ ਦੀ ਸਾਈਡ, ਉਧਰਲੀ ਰਹਿ ਗਈ ਹੈ। ਸੌ ਅੱਸੀ ਕਾਰੀਗਰ ਲੱਗੇ ਨੇ, ਅੱਸੀ ਕਾਰੀਗਰ ਲੱਗੇ ਨੇ ਸਾਡੇ, ਵੱਖ-ਵੱਖ ਜਗ੍ਹਾ ਤੋਂ ਆਏ ਨੇ, ਵੱਖ-ਵੱਖ ਜਗ੍ਹਾ ਤੋਂ, ਬੈਂਗਲੌਰ, ਥਾਈਲੈਂਡ, ਦਿੱਲੀ, ਵੱਖ-ਵੱਖ ਜਗ੍ਹਾ ਤੋਂ ਫੁੱਲ ਆਏ ਨੇ ਸਾਡੇ।
ਇਹ ਹੁਕਮ ਚੌਦਾਂ ਪੰਦਰਾਂ ਤਰੀਕ ਦਾ ਸਮਾਗਮ ਹੈ ਜੀ। ਬਦਾਨਾ ਬਣਨਾ, ਸਵੇਰੇ ਪੂੜੀਆਂ ਛੋਲੇ ਬਣਨੇ ਆ। ਹਾਂਜੀ, ਬਹੁਤ ਪਦਾਰਥ ਬਣਦੇ ਬਾਬੇ ਦੇ ਨਗਰੀ 'ਚ। ਬਾਬੇ ਬਾਬਾ ਦੀਪ ਸਿੰਘ ਨੇ ਬੜਾ ਕੁਝ ਦਿੱਤਾ ਪਾਸੋਂ, ਸਾਰੀਆਂ ਫੌਜਾਂ ਸੇਵਾ ਹੀ ਕਰਨੀਆਂ।
ਕਿੱਥੋਂ ਆਏ ਜੀ?
ਆਪਾਂ ਭਿੱਖੀ ਪਿੰਡ ਤੋਂ।
ਬਾਬਾ ਜੀ, ਅਸੀਂ ਤੇਰਾਂ ਤਰੀਕ ਦੇ ਇੱਥੇ ਆਏ ਕੱਲ੍ਹ ਦੇ ਜੀ। ਬਾਬਾ ਜੀ ਦੇ ਬਦਾਨਾ ਦੇ ਭੁਜੀਆ ਅਸੀਂ ਬਣਾ ਰਹੇ ਹਾਂ। ਕੱਲ੍ਹ ਨੂੰ ਇਹਨਾਂ ਦਾ ਬਾਬਾ ਜੀ ਦਾ ਇੱਥੇ ਛੋਲੇ ਪੂੜੀਆਂ ਦਾ ਲੰਗਰ ਬਹੁਤ ਧੂਮ ਧਾਮ ਨਾਲ ਮੇ ਸ਼ਹੀਦੀ ਦਿਹਾੜਾ ਮਹਾਰਾਜ ਜੀ ਦਾ ਮਨਾ ਰਹੇ ਆ ਕਿ ਬਹੁਤ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ ਹਰ ਕਰੀ ਜੀ। ਸੇਵਾ ਕਰਨੀ ਤੇ ਬਹੁਤ ਵੀ ਇੰਨੇ ਭਾਗਾਂ ਵਾਲੇ ਨਹੀਂ ਜਿਹਨੇ ਸਤਿਗੁਰ ਨੇ ਮਿਹਰ ਕੀਤੀ ਜਾਂ ਸਤਿਗੁਰ ਨੇ ਤੇ ਬਹੁਤ ਜਾਣੀ ਕਿ ਸੇਵਾ ਕਰਕੇ ਬੜਾ ਮਨ ਖੁਸ਼ ਹੋਇਆ।
ਬਾ ਬਾਬਾ ਜੀ, ਫੁੱਲਾਂ ਦਾ ਸ਼ਿੰਗਾਰ ਚੱਲਦਾ ਪਿਆ ਜੀ, ਫਲਾਵਰ ਦੀ ਡੈਕੋਰੇਸ਼ਨ ਕਰਨ ਦੇ ਆਪਾਂ। ਬਾਬਾ ਜੀ, ਬਸ ਗੁਰੂ ਘਰ 'ਚ ਲੱਗੇ ਸੇਵਾ ਕਰਨ, ਮੁੰਡੇ ਲੱਗੇ ਨਾਲ, ਬਾਹਰੋਂ ਆਏ ਕਾਰੀਗਰ ਤੇ ਕੁਛ ਅੰਮ੍ਰਿਤਸਰ ਦੇ ਲੱਗੇ ਕਾਰੀਗਰ, ਸਾਰੇ ਰਲ ਮਿਲ ਕੇ ਕਰਨ ਦੇ ਕੰਮ। ਅਤੇ ਬਾਦਸ਼ਾਹ ਘੱਟੋ ਘੱਟ ਚਾਲੀ ਪੰਤਾਲੀ ਕਿਸਮ ਦੇ ਫੁੱਲ ਲਾਏ ਗਏ ਆ। ਕੁਇੰਟਲ ਤੁਸੀਂ ਲੈ ਕੇ ਚਲੋ, ਅੱਸੀ ਕੁਇੰਟਲ ਫੁੱਲ ਲੱਗ ਗਿਆ, ਬਾਕੀ ਜਿਹੜਾ ਕੱਟ ਫਲਾਵਰ ਉਹ ਵੱਖਰਾ ਲੱਗ ਗਿਆ।
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਦਿਨ ਸ਼ਨੀਵਾਰ ਵਾਲੇ ਦਿਨ ਆ ਰਿਹਾ ਹੈ, ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ, ਚਾਟੀਵਿੰਡ ਚੌਂਕ ਵਿਖੇ ਇਹ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਸੇਵਕ ਜਥਾ ਕੜਾਹ ਪ੍ਰਸ਼ਾਦ ਵੱਲੋਂ ਰਲ ਮਿਲ ਕੇ ਸਮੂਹ ਸਭਾ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਕੱਲ੍ਹ ਅੰਮ੍ਰਿਤ ਵੇਲੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਣੇ ਹਨ। ਉਪਰੰਤ ਢਾਡੀ ਦਰਬਾਰ, ਕਵੀ ਦਰਬਾਰ ਅਤੇ ਦੇਰ ਰਾਤ ਸ਼ਾਮੀ ਚਾਰ ਵਜੇ ਤੋਂ ਲੈ ਕੇ ਦੇਰ ਰਾਤ ਬਾਰਾਂ ਵਜੇ ਤੱਕ ਮਹਾਨ ਕੀਰਤਨ ਦਰਬਾਰ ਜੋ ਹਨ, ਉਹ ਖੁੱਲ੍ਹੇ ਪੰਡਾਲਾਂ ਦੇ ਵਿੱਚ ਹੋਣੇ ਹਨ। ਸੋ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਪੰਦਰਾਂ ਨਵੰਬਰ ਕੱਲ੍ਹ ਸ਼ਨੀਵਾਰ ਵਾਲੇ ਦਿਨ ਪਰਿਵਾਰਾਂ ਸਮੇਤ ਬਾਬਾ ਜੀ ਦੇ ਦਰ ਦੇ ਉੱਤੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਭਰੀਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੂਹ ਸਭਾ ਸੁਸਾਇਟੀਆਂ ਵੱਲੋਂ ਪੰਦਰਾਂ ਨਵੰਬਰ ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਸੋ ਜਿਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ। ਸੋ ਮੈਨੇਜਰ ਗੁਰਦੁਆਰਾ ਸਾਹਿਬ ਵੱਲੋਂ ਸਮੂਹ ਸੰਗਤਾਂ ਨੂੰ ਸੱਦਾ ਦਿੱਤਾ ਗਿਆ ਹੈ ਕਿ ਹੁਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.